ਦੇਖੋ ਜੀ ਜਿੱਥੇ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ ਲੋਕਾਂ ਨੂੰ ਜਾਨੀ ਮਾਲੀ ਨੁਕਸਾਨ ਹੋਇਆ ਉੱਥੇ ਪਹਿਲਾਂ ਤਾਂ ਪਰਮਾਤਮਾ ਦੇ ਚਰਨਾਂ ਚ ਅਰਦਾਸ ਬੇਨਤੀ ਹੈ ਕਿ ਹੜ੍ਹਾਂ ਦਾ ਪ੍ਰਭਾਵ ਜਲਦੀ ਤੋਂ ਜਲਦੀ ਘਟੇ ਤੇ ਮਹਾਰਾਜਾ ਕਿਰਪਾ ਕਰਨ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਲੋਕਾਂ ਨੂੰ ਅੰਗ ਸੰਗ ਸਹਾਇਤਾ ਹੋ ਕੇ ਉਹਨਾਂ ਦੀ ਰਾਖੀ ਕਰਨ ਤੇ ਨਾਲ ਹੀ ਅਸੀਂ ਸਮੁੱਚੇ ਖੰਨਾ ਵਾਸੀਆਂ ਨੇ ਖੰਨੇ ਦੇ ਸ਼ੋਮਣੀ ਕਾਲੀਦਰ ਦੇ ਵਰਕਰ ਸਭਾ ਨਾਲ ਖੰਨੇ ਦੇ ਦਾਨੀ ਸੱਜਣਾ ਨੇ ਰਲ ਮਿਲ ਕੇ ਛੋਟਾ ਜਿਹਾ ਪ੍ਰਾਲਾ ਕੀਤਾ ਕਿ ਲੋਕਾਂ ਵਾਸਤੇ ਜਿਹੜੀ ਰਾਸਸਮਗਰੀ ਭੇਜਣ ਲੱਗੇ ਆਂ ਜੀ ਚਰਾਸ਼ਣ ਦੇ ਕਿੱਟਾਂ ਨੇ ਮੱਛਰਦਾਨੀਆਂ ਤਰਪਾਲਾਂ ਫੀਡ ਦੇ ਮਤਲਬ ਨਾਲ ਤੂੜੀ ਦਾ ਟਰੱਕ ਭੇਜਣ ਲੱਗੇ ਆਂ ਹੋਰ ਬਹੁਤ ਪਾਣੀ ਦੇ ਮਤਲਬ ਪੇਟੀਆਂ ਨੇ ਬਹੁਤ ਸਾਰਾ ਜਿਹੜਾ ਸਮਾਨ ਲੋਕਾਂ ਦੀ ਸਹਾਇਤਾ ਨਾਲ ਸਾਰੇ ਦਾਨੀ ਸੱਜਣਾ ਦੀ ਸਹਾਇਤਾ ਨਾਲ ਦਵਾਈਆਂ ਵਗੈਰਾ ਸਾਰਾ ਕੁਝ ਭੇਜਣ ਲੱਗੇ ਆਂ ਉਹ ਪਰਮਾਤਮਾ ਕਿਰਪਾ ਕਰੇ ਉਹਨਾਂ ਤੇ ਹੜਪ੍ਰਭਾਵਿਤ ਲੋਕਾਂ ਤੇ ਉਹਨਾਂ ਨੂੰ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰੇ ਤੇ ਦਾਨੀ ਸੱਜਣਾ ਜਿਨ੍ਹਾਂ ਨੇ ਏ ਮਤਲਬ ਜਿਹੜੀ ਸੇਵਾ ਪਾਈ ਆ ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਦੇਣ ਦੁੱਗਣੀ ਰਾਤ ਚੌਗਣੀ ਤਰੱਕੀ ਕਰਾਵੇ ਤੇ ਇਸੇ ਤਰ੍ਹਾਂ ਉਹ ਵੀ ਸੇਵਾ ਕਰਦੇ ਰਹਿਣ ਤੇ ਪਰਮਾਤਮਾ ਪੰਜਾਬ ਦੇ ਹਾਲਾਤ ਸੁਖਾਵੇਂ ਕਰੇ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੇ ਇਹ ਹੀ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਹੈ ਤੇ ਅਸੀਂ ਉਹਨਾਂ ਵਾਲੇ ਸਮੇਂ 'ਚ ਹੋਰ ਵੀ ਜਿਹੜਾ ਸਾਡੇ ਵੱਲੋਂ ਖੰਨੇ ਨਿਵਾਸੀਆਂ ਵੱਲੋਂ ਖੰਨੇ ਦੇ ਤਾਨੀ ਸੱਜਣਾ ਵੱਲੋਂ ਜੋ ਵੀ ਰਾਤ ਰਾਸ ਸਮਗਰੀ ਦੀ ਜੋ ਵੀ ਉੱਥੇ ਲੋਡ ਹੋਊਗੀ ਹੜਾ ਹੜ੍ਹ ਪ੍ਰਭਾਵ ਤੇਰੀ ਦੇ 'ਚ ਉਹ ਅਸੀਂ ਅੱਗੇ ਤੋਂ ਵੀ ਭੇਜਾਂਗੇ ਕਿੰਨੇ ਟਰੱਕੇ ਤੁਰਵਾਉਣਾ ਤੁਸੀਂ ਕਰਦੇ ਦੋ ਟਰੱਕ ਇੱਕ ਦਾ ਤੂੜੀ ਦਾ ਪੂਰਾ ਭਰਿਆ ਟਰੱਕ ਹੈ ਇੱਕ ਨਾਲ ਫੀਡ ਦੇ ਸਭਾ ਸੌਥੇਲਾ ਫੀਡ ਦਾ ਤੇ ਹੋਰ ਜਿਹੜੇ 3-400 ਕਿੱਟਾਂ ਮਤਲਬ ਜਿਹੜੀ ਖਾਣ ਦਾ ਸਮਾਨ ਹੈ ਤੇ ਰਾਸ਼ਨ ਦੀਆਂ ਕਿੱਟਾਂ ਨੇ ਮੱਛਰਦਾਨੀਆਂ ਤਰਪਾਲਾਂ ਤੇ ਹੋਰ ਬਹੁਤ ਸਾਰਾ ਸਮਾਨ ਰਾਸ ਨੇ ਪਾਣੀ ਹੈ ਇਹ ਸਾਰੀਆਂ ਮਤਲਬ ਜਿਹੜੇ ਰਾਹਤ ਸਮਗਰੀ ਭੇਜ ਰਹੇ ਆ ਪਰਮਾਤਮਾ ਕਿਰਪਾ ਕਰੇ ਮੈਡੀਕਲ ਸੂਤ ਵੀ ਸਾਰਾ ਕੁਝ ਭੇਜਾਂਗੇ ਤੇ ਆਉਣ ਵਾਲੇ ਸਮੇਂ ਚ ਵੀ ਜੋ ਵੀ ਪੰਜਾਬ ਦੇ ਲੋਕਾਂ ਨੂੰ ਜਿਹੜੇ ਵੀ ਪ੍ਰਭਾਵਿਤ ਪਿੰਡ ਨੇ ਜਿਹਨਾਂ ਨੂੰ ਜੋ ਵੀ ਲੋਡ ਹੋਇਆ ਉਹ ਵੀ ਖੰਨਾ ਵਾਸੀਆਂ ਤੋਂ ਇਕਤਰ ਕਰਕੇ ਉਹ ਭੇਜਾਂਗੇ ਕਿਹੜੇ ਏਰੀਆ ਚ ਜੜੇ ਹੈਗੇ ਹੜ੍ਹ ਦੀੜ ਤੇ ਸਾਡਾ ਸ਼ਮਨੀ ਕਾਲੀਦਾਲ ਨੇ ਇੱਕ ਕੇਂਦਰ ਬਣਾਇਆ ਹਰ ਪ੍ਰਭਾਵਿਤ ਏਰੀਆ ਵਾਸਤੇ ਇੱਕ ਸਹਾਇਤਾ ਕੇਂਦਰ ਬਣਾਇਆ ਜਲੰਧਰ ਵਿਖੇ ਉੱਥੋਂ ਡਿਸਟ੍ਰੀਬਿਊਟ ਜਿਹੜਾ ਸਮਾਨ ਆ ਸਹੀ ਤਰੀਕੇ ਹੋ ਰਿਹਾ ਜਿੱਥੇ ਤੇ ਲੋਡ ਆ ਕਿਉਂਕਿ ਹਾਲਾਤ ਇਹੋ ਜਿਹੇ ਬਣ ਚੁੱਕੇ ਆਪਾਂ ਨੂੰ ਤਾਂ ਸਿੱਧਾ ਪਤਾ ਨਹੀਂ ਲੱਗਦਾ ਕਿ ਕਿੱਥੇ ਲੋੜ ਆ ਕਿੱਥੇ ਨਹੀਂ ਲੋੜ ਆ ਉਹ ਸਹਾਇਤਾ ਕੇਂਦਰ ਚ ਸਾਰੇ ਸਾਡੇ ਜੋ ਹਲਕਾਂ ਇੰਚਾਰਜ ਲੱਗੇ ਹੋ ਨੇ ਸਾਡੀਆਂ ਯੂਥ ਦੀਆਂ ਟੀਮਾਂ ਲੱਗੀਆਂ ਨੇ ਉਹ ਲੋਕਾਂ ਵੱਲੋਂ ਉੱਥੇ ਸਹਾਇਤਾ ਕੇਂਦਰ ਚ ਫੋਨ ਆਉਂਦਾ ਜੋ ਵੀ ਲੋੜ ਆ ਕਿਸੇ ਏਰੀਆ ਚ ਟੂੜੀ ਦੀ ਲੋੜ ਆ ਕਿਤੇ ਫੀਡ ਦੀ ਲੋੜ ਆ ਕਿਤੇ ਰਾਸ਼ਨ ਕਿੱਟਾਂ ਦੀ ਲੋੜ ਆ ਕਿਤੇ ਮੱਛਰਦਾਨੇ ਦੀ ਲੋੜ ਆ ਉਹ ਸਾਰੀਆਂ ਸਹੂਲਤਾਂ ਉੱਥੋਂ ਡਿਸਟ੍ਰੀਬਿਊਟ ਸਾਰੇ ਜਿਹੜੀਆਂ ਚੀਜ਼ਾਂ ਨੇ ਉੱਥੋਂ ਕੀਤੇ ਜਾਂਦੀਆਂ ਨੇ ਜੋ ਬਹੁਤ ਵਧੀਆ ਤਰੀਕੇ ਨਾਲ ਉਹ ਦਫ਼ਤਰ ਚੱਲ ਰਿਹਾ ਸ੍ਰੀ ਸ਼ੰਮੇ ਕਾਲੇਦਾਨ ਸਰ ਦੇਖੋ ਜੀ ਸਾਹਿਬ ਸੁਖਵੀਰ ਸਿੰਘ ਬਾਦਲ ਜੋ ਪ੍ਰਧਾਨ ਸਾਹਿਬ ਨੇ ਸਾਡੇ ਉਹ ਹਰ ਹੜ ਪ੍ਰਭਾਵਿਤ ਏਰੀਆ ਤੇ ਜਾ ਰਹੇ ਨੇ ਜ਼ਿਲ੍ਹਿਆਂ ਤੇ ਜਾ ਰਹੇ ਨੇ ਹਲਕਿਆਂ ਤੇ ਜਾ ਰਹੇ ਨੇ ਤੇ ਲੋਕਾਂ ਨੂੰ ਮੌਕੇ ਤੇ ਕਿਸੇ ਨੂੰ 10000 ਡੀਜ਼ਲ ਲੀਟਰ ਡੀਜ਼ਲ ਕਿਸੇ ਨੂੰ 20000 ਲੀਟਰ ਡੀਜ਼ਲ ਨਾਲ ਮਾਲੀ ਸਹਾਇਤਾ ਵੀ ਕਰਕੇ ਆਉਂਦੇ ਨੇ ਹੋਰ ਲੋਕਾਂ ਨੂੰ ਜਿਵੇਂ ਕਿ ਹਲਕਾਂ ਚਾਰਜਨ ਜਿਵੇਂ ਜਿਹੜੇ ਪ੍ਰਭਾਵਿਤ ਏਰੀਆ ਨੇ ਉੱਥੇ ਜਿਹੜੇ ਬੰਦਿਆਂ ਵੱਲੋਂ ਵੀ ਜਿਹੜੀ ਸਹੂਲਤ ਸਾਰੀ ਉਹ ਦਿੱਤੀ ਗਿਆ ਕਿਤੇ 400 ਬੰਦੇ ਡਿਊਟੀ ਲੱਗ ਰਹੀ ਹੈ ਕਿਤੇ 500 ਦੀ ਲੱਗ ਰਹੀ ਹੈ ਉਹ ਸਾਰੀ ਜੋ ਵੀ ਮਤਲਬ ਸਹੂਲਤ ਸ਼੍ਰੋਮਣੀ ਕਾਲੀ ਦੇ ਦਲ ਦੇ ਸਕਦਾ ਉਹ ਦੇ ਰਿਹਾ ਸਾਰੇ ਹਲਕਿਆਂ 'ਚ ਤੇ ਅੱਗੇ ਵੀ ਇਹ ਸੇਵਾ ਜਿਹੜੀ ਜਾਰੀ ਰਹੂਗੀ ਹਾਂ ਲਗਾਤਾਰ ਜਦੋਂ ਤੱਕ ਇਹ ਪ੍ਰਭਾਵ ਘਟੂਗਾ ਕਿਉਂਕਿ ਇਸ ਤੋਂ ਬਾਅਦ ਵੱਧ ਲੋਡ ਪੈਣੀ ਹੈ ਮਕਾਨ ਵੀ ਲੋਕਾਂ ਦੇ ਘਣੇ ਨੇ ਤੇ ਨਾਲ ਜਿਹੜੇ ਮਤਲਬ ਪਾਣੀ ਨਾਲ ਪ੍ਰਭਾਵ ਤੇਰੀਏ ਨੇ ਉੱਤੇ ਮਕਾਨਾਂ ਦੀ ਛੱਤਾਂ ਵੀ ਤੜ ਚੁੱਕੀਆਂ ਨੇ ਬਹੁਤ ਸਾਰੇ ਮਕਾਨ ਪ੍ਰਭਾਵਿਤ ਹੋਏ ਨੇ ਜਾਂ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਉਹਦੇ ਵਾਸਤੇ ਵੀ ਅਸੀਂ ਉਪਰਾਲਾ ਕਰਦੇ ਰਾਂਗੇ ਜਦੋਂ ਤੱਕ ਇਹ ਪ੍ਰਭਾਵ ਘਟਦਾ ਨਹੀਂ ਉਦੋਂ ਤੱਕ ਬਾਅਦ ਚ ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਦੀਆਂ ਫਸਲਾਂ ਵੀ ਵਾਜਾ ਕੇ ਆਈਏ ਤੇ ਉਹਨਾਂ ਦੇ ਮਕਾਨਾਂ ਦੇ ਵਾਸਤੇ ਵੀ ਸਹਾਇਤਾ ਅਸੀਂ ਕਰੀਏ ਫੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸਿੰਘ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ 베디 스마트 솔루션 ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ ਹੈ